Punjab ਦੀਆਂ ਮੰਡੀਆਂ ਭਾਵੇਂ ਕਿ ਝੋਨੇ ਦੀ ਖਰੀਦ ਦਾ ਕੰਮ ਜ਼ੋਰਾਂ ਤੇ ਹੋ ਚੁੱਕਿਆ ਹੈ, ਪਰ ਇਸ ਵਾਰ ਲਗਾਤਾਰ ਵੱਖ-ਵੱਖ ਥਾਵਾਂ ਤੇ ਬਰਸਾਤ ਕਾਰਨ ਝੋਨੇ ਦੀ ਨਮੀ ਵਿੱਚ ਕਮੀ ਨੂੰ ਦੇਖਦੇ ਹੋਏ ਆੜ੍ਹਤੀਆਂ ਨੇ ਇੱਕ ਅਹਿਮ ਫੈਸਲਾ ਲਿਆ ਹੈ ਕਿ ਅਨਾਜ ਮੰਡੀ ਟਾਂਡਾ ਵਿੱਚ ਨਹੀਂ ਹੋਵੇਗੀ ਗਿੱਲੇ ਝੋਨੇ ਦੀ ਖਰੀਦ। ਆੜ੍ਹਤੀਆਂ ਨੇ 2 ਦਿਨਾਂ ਲਈ ਖਰੀਦ ਬੰਦ ਕਰਨ ਦੀ ਸਹਿਮਤੀ ਪ੍ਰਗਟਾਉਂਦੇ ਹੋਏ ਕਿਸਾਨਾਂ ਨੂੰ ਸੁੱਕਾ ਝੋਨਾ ਲਿਆਉਣ ਦੇ ਲਈ ਕੀਤੀ ਹੈ ਅਪੀਲ।
ਦੇ ਸਮੂਹ ਆੜ੍ਹਤੀਆਂ ਵੱਲੋਂ ਮੀਟਿੰਗ ਕੀਤੀ ਗਈ ਆ ਮਾਰਕੀਟ ਕਮੇਟੀ ਦਫ਼ਤਰ ਕਿ ਟਾਂਡਾ ਮੰਡੀ ਦੇ ਵਿੱਚ ਜਿੰਨਾ ਵੀ ਕਿਸਾਨਾਂ ਵੱਲੋਂ ਮਾਲ ਲਿਆਇਆ ਜਾ ਰਿਹਾ ਉਹ 21, 22, 23, 24 ਮੋਇਸਚਰ ਦਾ ਆ। ਇਸ ਕਰਕੇ ਟਾਂਡਾ ਮੰਡੀ 2 ਦਿਨ ਲਈ ਬੰਦ ਕਰ ਦਿੱਤੀ ਗਈ ਆ। ਕੋਈ ਵੀ ਢੇਰੀ ਖਿਲਾਰੀ ਨਹੀਂ ਜਾਊਗੀ ਤੇ ਨਾ ਹੀ ਸੁਕਾਈ ਜਾਊਗੀ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਅੱਗੇ ਤੋਂ ਜਿੰਨਾ ਵੀ ਝੋਨਾ ਲੈ ਕੇ ਆਉਣ ਉਹ 17% ਮੋਇਸਚਰ ਵਾਲਾ ਗੌਰਮੈਂਟ ਦੀਆਂ ਹਦਾਇਤਾਂ ਮੁਤਾਬਕ ਲੈ ਕੇ ਆਉਣ, ਉਸ ਦੀ ਖਰੀਦ ਹੋਵੇਗੀ। ਗਿੱਲਾ ਝੋਨਾ ਬਿਲਕੁਲ ਨਹੀਂ ਭਰਿਆ ਜਾਵੇਗਾ, ਨਾ ਹੀ ਟਰਾਲੀਆਂ ਵਿੱਚੋਂ ਉਤਾਰਿਆ ਜਾਵੇਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ, 2-4 ਦਿਨ ਝੋਨਾ ਹਾਲੇ ਨਾ ਕਟਾਇਆ ਜਾਵੇ, ਬਿਲਕੁਲ ਸੁੱਕਾ 17% ਵਾਲਾ ਝੋਨਾ ਮੰਡੀ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਨਾ ਹੀ ਸਾਡੇ ਆੜ੍ਹਤੀ ਵੀਰਾਂ ਨੂੰ ਹੋਵੇ। ਇਸ ਵੇਲੇ ਸਾਰੀ ਮੰਡੀ ਜਿਹੜੀ ਆ ਉਹ ਪੂਰੀ ਫੁੱਲ ਹੋਈ ਪਈ ਆ ਤੇ ਆਪਣੇ ਮੋਇਸਚਰ ਵਾਲੇ ਝੋਨੇ ਨਾਲ। ਇਸ ਕਰਕੇ ਅਸੀਂ 2 ਦਿਨ ਲਈ ਮੰਡੀ ਬੰਦ ਕਰ ਰਹੇ ਹਾਂ। ਧੰਨਵਾਦ ਜੀ।
ਟਾਂਡਾ ਮੰਡੀ ਦੇ ਸਮੂਹ ਆੜ੍ਹਤੀ ਆ ਇਕੱਠੇ ਹੋਏ। ਮੰਡੀ ਵਿੱਚ ਗਿੱਲੇ ਝੋਨੇ ਦੀ ਸਮੱਸਿਆ ਆ ਰਹੀ ਆ। ਸਰਕਾਰ ਦੀਆਂ ਹਦਾਇਤਾਂ 17 ਮੋਰਚੇ ਦੀਆਂ। ਜ਼ਿਮੀਂਦਾਰ ਹਰਾ ਝੋਨਾ ਵੱਢ ਕੇ ਲਿਆ ਕੇ ਸਾਡੀ ਲੇਬਰ ਜਿਹੜੀ ਆ ਮੰਡੀ ਦੀ ਬਿਲਕੁਲ ਹੜਤਾਲ 'ਤੇ ਚਲ ਗਈ ਆ, ਕਿਉਂਕਿ ਉਹਨਾਂ ਨੂੰ ਪਰੇਸ਼ਾਨੀ ਤਿੰਨ ਤਿੰਨ ਦਿਨ ਖਿਲਾਰਨਾ ਪੈਂਦਾ, ਉਹਨਾਂ ਨੂੰ ਮਿਹਨਤਾਨਾ ਉਹ ਹੀ ਮਿਲਦਾ। ਇਸ ਕਰਕੇ ਟਾਂਡੇ ਮੰਡੀ ਦੀ ਜਿਹੜੀ ਲੇਬਰ ਆ ਹੜਤਾਲ 'ਤੇ ਚਲ ਗਈ ਆ। ਕੋਈ ਕਿਸਾਨ ਵੀਰ 17 ਮੋਰਚੇ ਤੋਂ ਉੱਪਰ ਝੋਨਾ ਵਢਾਉਣ ਦੀ ਕੋਸ਼ਿਸ਼ ਨਾ ਕਰੇ ਤੇ ਇੰਨੇ ਖੱਜਲ ਖਰਾਬੀ ਹੋਊ। ਖੱਜਲ ਖਰਾਬੀ ਤੋਂ ਬਚਣ ਲਈ ਕਿਸਾਨ ਵੀਰਾਂ ਨੂੰ ਬੇਨਤੀ ਆ, ਸੁੱਕਾ ਝੋਨਾ ਹੀ ਮੰਡੀ 'ਚ ਲਿਆਉਣ। ਧੰਨਵਾਦ ਜੀ।
ਦੇ ਸਮੂਹ ਆੜ੍ਹਤੀਆਂ ਵੱਲੋਂ ਮੀਟਿੰਗ ਕੀਤੀ ਗਈ ਆ ਮਾਰਕੀਟ ਕਮੇਟੀ ਦਫ਼ਤਰ ਕਿ ਟਾਂਡਾ ਮੰਡੀ ਦੇ ਵਿੱਚ ਜਿੰਨਾ ਵੀ ਕਿਸਾਨਾਂ ਵੱਲੋਂ ਮਾਲ ਲਿਆਇਆ ਜਾ ਰਿਹਾ ਉਹ 21, 22, 23, 24 ਮੋਇਸਚਰ ਦਾ ਆ। ਇਸ ਕਰਕੇ ਟਾਂਡਾ ਮੰਡੀ 2 ਦਿਨ ਲਈ ਬੰਦ ਕਰ ਦਿੱਤੀ ਗਈ ਆ। ਕੋਈ ਵੀ ਢੇਰੀ ਖਿਲਾਰੀ ਨਹੀਂ ਜਾਊਗੀ ਤੇ ਨਾ ਹੀ ਸੁਕਾਈ ਜਾਊਗੀ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ, ਅੱਗੇ ਤੋਂ ਜਿੰਨਾ ਵੀ ਝੋਨਾ ਲੈ ਕੇ ਆਉਣ ਉਹ 17% ਮੋਇਸਚਰ ਵਾਲਾ ਗੌਰਮੈਂਟ ਦੀਆਂ ਹਦਾਇਤਾਂ ਮੁਤਾਬਕ ਲੈ ਕੇ ਆਉਣ, ਉਸ ਦੀ ਖਰੀਦ ਹੋਵੇਗੀ। ਗਿੱਲਾ ਝੋਨਾ ਬਿਲਕੁਲ ਨਹੀਂ ਭਰਿਆ ਜਾਵੇਗਾ, ਨਾ ਹੀ ਟਰਾਲੀਆਂ ਵਿੱਚੋਂ ਉਤਾਰਿਆ ਜਾਵੇਗਾ। ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਆ, 2-4 ਦਿਨ ਝੋਨਾ ਹਾਲੇ ਨਾ ਕਟਾਇਆ ਜਾਵੇ, ਬਿਲਕੁਲ ਸੁੱਕਾ 17% ਵਾਲਾ ਝੋਨਾ ਮੰਡੀ ਵਿੱਚ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਨਾ ਹੀ ਸਾਡੇ ਆੜ੍ਹਤੀ ਵੀਰਾਂ ਨੂੰ ਹੋਵੇ। ਇਸ ਵੇਲੇ ਸਾਰੀ ਮੰਡੀ ਜਿਹੜੀ ਆ ਉਹ ਪੂਰੀ ਫੁੱਲ ਹੋਈ ਪਈ ਆ ਤੇ ਆਪਣੇ ਮੋਇਸਚਰ ਵਾਲੇ ਝੋਨੇ ਨਾਲ। ਇਸ ਕਰਕੇ ਅਸੀਂ 2 ਦਿਨ ਲਈ ਮੰਡੀ ਬੰਦ ਕਰ ਰਹੇ ਹਾਂ। ਧੰਨਵਾਦ ਜੀ।
ਟਾਂਡਾ ਮੰਡੀ ਦੇ ਸਮੂਹ ਆੜ੍ਹਤੀ ਆ ਇਕੱਠੇ ਹੋਏ। ਮੰਡੀ ਵਿੱਚ ਗਿੱਲੇ ਝੋਨੇ ਦੀ ਸਮੱਸਿਆ ਆ ਰਹੀ ਆ। ਸਰਕਾਰ ਦੀਆਂ ਹਦਾਇਤਾਂ 17 ਮੋਰਚੇ ਦੀਆਂ। ਜ਼ਿਮੀਂਦਾਰ ਹਰਾ ਝੋਨਾ ਵੱਢ ਕੇ ਲਿਆ ਕੇ ਸਾਡੀ ਲੇਬਰ ਜਿਹੜੀ ਆ ਮੰਡੀ ਦੀ ਬਿਲਕੁਲ ਹੜਤਾਲ 'ਤੇ ਚਲ ਗਈ ਆ, ਕਿਉਂਕਿ ਉਹਨਾਂ ਨੂੰ ਪਰੇਸ਼ਾਨੀ ਤਿੰਨ ਤਿੰਨ ਦਿਨ ਖਿਲਾਰਨਾ ਪੈਂਦਾ, ਉਹਨਾਂ ਨੂੰ ਮਿਹਨਤਾਨਾ ਉਹੀ ਮਿਲਦਾ। ਇਸ ਕਰਕੇ ਟਾਂਡੇ ਮੰਡੀ ਦੀ ਜਿਹੜੀ ਲੇਬਰ ਆ, ਉਹ ਹੜਤਾਲ ਤੇ ਚਲ ਗਈ ਆ। ਕੋਈ ਕਿਸਾਨ ਵੀਰ 17 ਮੋਰਚੇ ਤੋਂ ਉੱਪਰ ਝੋਨਾ ਵਢਾਉਣ ਦੀ ਕੋਸ਼ਿਸ਼ ਨਾ ਕਰੇ ਤੇ ਇੰਨੇ ਖੱਜਲ ਖਰਾਬੀ ਹੋਊਗੀ। ਖੱਜਲ ਖਰਾਬੀ ਤੋਂ ਬਚਣ ਲਈ ਕਿਸਾਨ ਵੀਰਾਂ ਨੂੰ ਬੇਨਤੀ ਆ, ਸੁੱਕਾ ਝੋਨਾ ਹੀ ਮੰਡੀ 'ਚ ਲਿਆਉਣ। ਧੰਨਵਾਦ ਜੀ।